ਸਤਨਾਮ ਆਦੇਸ਼ guru ਕੋ। ਗੱਲ ਕਰਾਂਗੇ ਦੋਸਤੋ ਤੁਹਾਨੂੰ, ਜਿਹੜੇ ਵੀਰ ਗੱਦੀਆਂ ਦਾ ਕੰਮ ਕਰਦੇ ਨੇ, ਇਲਮ ਦਾ ਕੰਮ ਕਰਦੇ ਨੇ, ਇਹਦੇ ਵਿੱਚ ਨਵੇਂ ਨੇ, ਇਲਮ ਸਹੀ ਚੱਲ ਰਿਹਾ ਹੈ, ਕਿਰਪਾ ਇਹਨਾਂ ਪੀਰਾਂ ਫਕੀਰਾਂ ਦੀ ਰਹਿਮਤ ਦੇ ਸਦਕਾ ਤੁਹਾਡਾ ਸਭ ਕੁਝ ਸਹੀ ਹੋ ਰਿਹਾ ਹੈ। ਦੋਸਤੋ, ਇੱਕ ਅਣਗਹਿਲੀ ਕਹਿ ਸਕਦੇ ਹਾਂ ਜਾਂ ਗਲਤੀ ਕਹਿ ਸਕਦੇ ਹਾਂ ਜਾਂ ਆਪਾਂ ਨੂੰ ਉਸ ਚੀਜ਼ ਬਾਰੇ ਨੌਲੇਜ ਨਹੀਂ, ਇਹ ਤਜਰਬੇ ਦੀ ਗੱਲ ਹੈ। ਇਹ ਗੱਲ ਛੋਟੀ ਹੈ ਪਰ ਮਤਲਬ ਵੱਡਾ ਹੈ। ਜਿਹੜੇ ਕਿ ਆਮ ਜਿਹੜੇ ਨਵੇਂ ਵੀਰ ਨੇ ਉਹ ਕਰਦੇ ਨੇ ਇਹ ਗਲਤੀ, ਬਿਲਕੁਲ ਇਸ ਚੀਜ਼ ਦਾ ਮਗਰੋਂ ਪਛਤਾਵਾ ਪੈਂਦਾ ਹੈ। ਕਿਉਂ ਦੇਖਣ ਦੇ ਵਿੱਚ ਆਇਆ, ਬਹੁਤ ਸੰਗਤ ਦੀ ਗੱਲ ਹੈ, ਬਹੁਤ ਫੋਨ ਆਏ ਨੇ ਕਿ ਜੀ ਸਾਡਾ ਇਲਮ ਪਹਿਲਾਂ ਵਧੀਆ ਚੱਲਦਾ ਸੀ। ਇਹ ਅਣਗਹਿਲੀ ਕਹਿ ਸਕਦੇ ਹਾਂ ਆਪਾਂ। ਤੇ guru ਧਾਰਨ ਸਮੇਂ ਇਹ ਗੱਲ ਦੱਸੀ ਨਹੀਂ ਜਾਂਦੀ ਨਵੇਂ ਚੇਲਿਆਂ ਨੂੰ। ਕੀ ਹੈ, ਜਦੋਂ ਆਪਾਂ ਕੋਈ ਵੀ ਦੇਵੀ ਦੇਵਤੇ ਨੂੰ ਭੋਗ ਪ੍ਰਸ਼ਾਦ ਦਿੰਦੇ ਹਾਂ, ਹਾਜ਼ਰ ਕਰ ਲੈਂਦੇ ਹਾਂ ਆਪਾਂ, ਆਪਣੀ ਸੇਵਾ ਵਧੀਆ ਚੱਲਦੀ ਜਿੰਨਾ ਚਿਰ ਸਹੀ ਚੱਲਦਾ। ਆਪਾਂ ਇਹ ਚੀਜ਼ ਸੁਣਨ ਦੇ ਵਿੱਚ ਆਈ, ਸਾਡੇ ਕੋਲ ਸੰਗਤ ਬਹੁਤ ਜ਼ਿਆਦਾ ਸੀ, ਸੰਗਤ ਘੱਟ ਗਈ, ਸਾਡੀ ਸੰਗਤ ਰੁਕ ਗਈ, ਬੰਨ੍ਹਤੀ। ਅਸਲ ਦੇ ਵਿੱਚ ਦੋਸਤੋ ਸੰਗਤ ਬੰਨ੍ਹਣਾ ਇੱਕ ਵੱਖਰਾ ਵਿਸ਼ਾ ਹੈ, ਤੁਹਾਡੀ ਦੇਵੀ ਦੇਵਤੇ ਦੀ ਕੀਲ ਕਰਨੀ ਇੱਕ ਵੱਖਰਾ ਵਿਸ਼ਾ ਹੈ, ਉਹ ਹੋਰ ਟੋਪਿਕ ਹੈ। ਤੁਹਾਡਾ ਕੋਈ ਪੀਰ ਫਕੀਰ ਕਿਸੇ ਦੇਵੀ ਦੇਵਤੇ ਨੂੰ ਬੰਨ੍ਹਣ ਦੀ ਕੋਈ ਗੱਲ ਕਰਦਾ ਤਾਂ ਉਹਦੇ ਵਾਸਤੇ ਬਹੁਤ ਸਮਰੱਥਾ ਹੋਣੀ ਚਾਹੀਦੀ ਹੈ। ਕੋਈ ਇਸ ਤਰ੍ਹਾਂ ਦਾ ਕੰਮ ਕਰੂ, ਉਹ ਪਹੁੰਚਿਆ ਹੋਇਆ ਪੀਰ ਫਕੀਰ, ਪਹੁੰਚਿਆ ਹੋਇਆ ਕੋਈ ਸਾਧੂ ਸੰਤ, ਪਹੁੰਚਿਆ ਹੋਇਆ ਕੋਈ ਸਿਆਣਾ ਵੀਰ ਕਰ ਸਕਦਾ। ਆਮ ਨੋਰਮਲ ਬੰਦੇ ਦੀ ਵੱਸ ਦੀ ਗੱਲ ਨਹੀਂ ਕਿ ਕੋਈ ਕਿਸੇ ਦੇ ਦੇਵੀ ਦੇਵਤੇ ਨੂੰ ਬੰਨ੍ਹ ਦੋ। ਕੋਈ ਇਹ ਖਾਲਾ ਜੀ ਦਾ ਵਾੜਾ ਨਹੀਂ ਦੇਵੀ ਦੇਵਤੇ ਦਾ ਬੰਨ੍ਹਣਾ ਕਰਨਾ, ਇਹ ਨੋਰਮਲ ਗੱਲ ਨਹੀਂ। ਉਹ ਤੁਹਾਨੂੰ ਅੱਜ ਇੱਕ ਹੋਰ ਜਾਣਕਾਰੀ ਦੇਵਾਂਗੇ, ਕੀ ਕਾਰਨ ਹੈ ਕਿ ਆਪਣੀ ਸੰਗਤ ਕਿਉਂ ਰੁਕ ਜਾਂਦੀ ਹੈ, ਕਿਉਂ ਘੱਟ ਜਾਂਦੀ ਹੈ, ਕੁਛ ਅਣਗਹਿਲੀਆਂ ਹੋ ਜਾਂਦੇ ਨੇ। ਰੀਜ਼ਨ ਹੈ ਜੋ ਵੱਡਾ ਕਾਰਨ ਹੈ, ਉਹ ਦੱਸਾਂਗੇ ਤੁਹਾਨੂੰ ਅੱਜ। ਤਾਂ ਜੁੜੇ ਰਹੋ ਸਾਡੀ ਵੀਡੀਓ ਦੇ ਨਾਲ, ਬਿਨਾਂ ਸਕਿਪ ਕੀਤੇ ਪੂਰੇ ਦੇਖਣਾ। ਔਰ ਜਿਹੜੇ ਨਵੇਂ ਵੀਰਾਂ ਨੇ ਸਾਡਾ ਚੈਨਲ ਹਾਲੇ ਸਬਸਕ੍ਰਾਈਬ ਨਹੀਂ ਕਰਿਆ ਨਾ, ਉਹ ਸਬਸਕ੍ਰਾਈਬ ਕਰ ਲਓ, ਘੰਟੀ ਦਾ ਬਟਨ ਦਬਾ ਦਿਓ, ਕਿਉਂਕਿ ਅਸੀਂ ਕੀਤੇ ਕਰਾਏ ਤੋਂ ਪਰੇਸ਼ਾਨ ਲੋਕਾਂ ਦੇ ਲਈ ਔਰ ਆਮ ਸੰਗਤ ਦੇ ਲਈ ਮੰਤਰ ਪਾਠ ਹਥੌਲੇ ਪਾਉਂਦੇ ਰਹਿੰਦੇ ਹਾਂ, ਜਿਹੜੇ ਕਿ ਕਾਫੀ ਲਾਹੇਵੰਦ ਹਨ। ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਹੁਣ ਗੱਲ ਕਰਦੇ ਹਾਂ ਵਿਸ਼ੇ ਦੀ। ਕੋਈ ਵੀ ਆਪਾਂ ਚੌਂਕੀ ਰਹੇ ਹਾਂ, ਕੋਈ ਜੋ ਵੀ ਦਿਨ ਤੁਹਾਡਾ ਧਰਿਆ ਹੋਇਆ, ਕੋਈ ਦਿਨ ਦਾ ਕਿਹੜਾ ਕੀ ਹੈ, ਆਪਾਂ ਕਿਸੇ ਵੀ ਦਿਨ ਦਿੰਦੇ ਹਾਂ। ਦੋਸਤੋ, ਇਲਮ ਲਾਈਨ ਦੇ ਵਿੱਚ ਇੱਕ ਗੱਲ ਤੁਸੀਂ ਨੋਟ ਕਰ ਲਓ, ਇਲਮ ਲਾਈਨ ਦੇ ਵਿੱਚ ਤੁਹਾਡਾ ਭਾਵ ਕੰਮ ਕਰੂ, ਹਮੇਸ਼ਾ ਹੀ ਤੁਹਾਡੀ ਭਾਵਨਾ ਕੰਮ ਕਰਨੀ ਹੈ, ਹਮੇਸ਼ਾ ਹੀ ਤੁਹਾਡਾ ਜਿਹੜਾ ਅੰਦਰੂਨੀ ਅੰਦਰੋਂ ਖਿੱਚ ਜੋ ਇੱਕ ਦੂਜੇ ਪ੍ਰਤੀ ਸਮਰਪਣ ਹੋਣਾ, ਇਹ ਕੰਮ ਕਰਦਾ ਹੈ। ਹੁਣ ਦੋਸਤੋ, ਆਪਾਂ ਗਲਤੀ ਕਰਦੇ ਹਾਂ, ਸੰਗਤ ਜੋ ਘਟਦੀ ਉਹਦਾ ਕਾਰਨ ਇੱਕ ਇਹ ਮੰਨਿਆ ਜਾਂਦਾ ਹੈ ਵੀ ਆਪਾਂ ਜਦੋਂ ਕੋਈ ਭੋਗ ਪ੍ਰਸਾਦ ਦੇਣਾ ਹੈ, ਭੋਗ ਪ੍ਰਸਾਦ ਲਵਾਉਣਾ ਹੈ, ਉਦੋਂ ਆਪਾਂ ਸਾਰੇ ਦੇਵੀ ਦੇਵਤਿਆਂ ਨੂੰ ਹਾਜ਼ਰ ਕਰਦੇ ਹਾਂ, ਮਹਾਰਾਜ ਤੁਹਾਡੇ ਨਾਂ ਦਾ ਭੋਗ ਪ੍ਰਸਾਦ ਹੈ ਜੀ, ਪ੍ਰਵਾਨ ਕਰੋ, ਭੋਗ ਪ੍ਰਸਾਦ ਲਓ ਔਰ ਸਾਡੀ ਗੱਦੀ ਦਾ ਔਰ ਸੰਗਤ ਦਾ ਕੰਮ ਕਰਕੇ ਦਿਓ। ਕੀ ਵਧਾ ਦਿੰਦੇ ਹਾਂ ਸੰਗਤ ਦਾ, ਆਪਾਂ ਚੌਂਕੀ ਚਲੀ ਜਾਂਦੇ ਸੰਗਤ ਵਧਾ ਦਿੰਦੇ ਹਾਂ। ਦੋਸਤੋ, ਜਦੋਂ ਆਪਾਂ ਸੰਗਤ ਜਾਣ ਤੋਂ ਬਾਅਦ ਚੌਂਕੀ ਵਧਾਉਣੇ ਆ ਤਾਂ ਉੱਠਦੇ ਆ ਜਦੋਂ, ਜਿਵੇਂ ਵੀਰ ਇੱਕ ਇਹ ਗਲਤੀ ਕਰ ਜਾਂਦੇ ਨੇ, ਆਹ ਸਹਿਤ ਦੇਵੀ ਦੇਵਤੇ ਨੂੰ ਆਪਾਂ ਆਗਮਨ ਕੀਤਾ, ਉਹਨਾਂ ਨੂੰ ਬੁਲਾਇਆ, ਉਹਨਾਂ ਨੂੰ ਹਾਜ਼ਰ ਕੀਤਾ ਹੈ, ਸਮਾਪਤੀ ਤੋਂ ਬਾਅਦ ਉਹ ਉਹਨਾਂ ਦਾ ਵਿਸ਼ਰਾਮ ਨਹੀਂ ਕਰਵਾਉਂਦੇ। ਇਹ ਚੀਜ਼ ਨੋਟ ਕਰ ਲਿਓ, ਗੱਲ ਛੋਟੀ ਹੈ, ਮਤਲਬ ਬਹੁਤ ਵੱਡਾ ਹੈ। ਆਮ ਇਨਸਾਨ ਵੀ ਸਤਿਕਾਰ ਭਾਲਦਾ, ਜਦੋਂ ਆਪਾਂ ਸਤਿਕਾਰ ਕੋਈ ਮਹਿਮਾਨ ਜੇ ਉਹਨਾਂ ਦੀ ਆਓ ਭਗਤ ਆਪਾਂ ਕਰਦੇ ਹਾਂ। ਦੇਵੀ ਦੇਵਤੇ ਨੇ, ਮਹਾਂ ਸ਼ਕਤੀਸ਼ਾਲੀ ਪੀਰ ਫਕੀਰ ਨੇ, ਤੁਹਾਡੇ ਭਾਵ ਨਾਲ, ਤੁਹਾਡੇ ਭਾਵਨਾ ਨਾਲ, ਤੁਹਾਡੇ ਸਤਿਕਾਰ ਨਾਲ ਜਦੋਂ ਭੋਗ ਪ੍ਰਸਾਦ ਲੈਣ ਹਾਜ਼ਰ ਹੁੰਦੇ ਨੇ ਤਾਂ ਤੁਹਾਡਾ ਫਰਜ਼ ਬਣਦਾ ਹੈ, ਜਦੋਂ ਵਧਾਉਣੇ ਹੋ ਚੌਂਕੀ, ਸੰਗਤ ਜਾਂਦੀ ਹੈ, ਵਗ ਜਾਂਦੀ ਹੈ, ਤਾਂ ਉਸ ਤੋਂ ਬਾਅਦ ਦੋਸਤੋ ਉਹਨਾਂ ਦਾ ਵਿਸ਼ਰਾਮ ਜ਼ਰੂਰ ਕਰਾਇਆ ਕਰੋ। ਸ਼ਬਦ, ਦੋ ਸ਼ਬਦ ਬੋਲਣੇ ਸਦਕਾ ਚੌਂਕੀ ਅੱਜ ਦੀ ਹੈ। ਹੁਣ ਕਿਰਪਾ ਕਰੋ ਜੀ, ਕਰੋ। ਔਰ ਜੇ ਇਹ ਸ਼ਬਦ ਬੋਲਦੇ ਦੋਸਤੋ ਤਾਂ ਦੇਵੀ ਦੇਵਤਾ ਖੁਸ਼ ਹੋ ਕੇ ਤੁਹਾਨੂੰ ਅਸ਼ੀਰਵਾਦ, ਤੁਹਾਨੂੰ ਛੁੱਟੀਆਂ ਦੇਣਗੇ, ਤੁਸੀਂ ਆਪਦਾ ਵਿਸ਼ਰਾਮ ਕਰ ਸਕਦੇ ਹੋ ਔਰ ਆਪ ਵੀ ਵਿਸ਼ਰਾਮ ਕਰਨਗੇ। ਪਰ ਉੱਥੇ ਦੋਸਤੋ ਜੇ ਤੁਸੀਂ ਬਿਨਾਂ ਵਿਸ਼ਰਾਮ ਕਰਾਏ ਚਲੇ ਜਾਂਦੇ ਹੋ, ਉੱਠ ਖੜ੍ਹਦੇ ਹੋ, ਤਾਂ ਜਿਹੜੀ ਉਹ ਦੇਵ ਸ਼ਕਤੀ ਦੀ ਪਾਵਰ ਆ ਨਾ, ਉਹ ਹੌਲੀ ਹੌਲੀ ਤੁਹਾਡੇ ਬੁਲਾਉਣਗੇ ਔਰ ਜਦੋਂ ਉਹ ਆਪਦੀ ਮਰਜ਼ੀ ਨਾਲ ਜਾਣਗੇ ਤਾਂ ਆਉਣਗੇ ਵੀ ਆਪਣੀ ਮਰਜ਼ੀ ਨਾਲ। ਲੋ ਜਦੋਂ ਆਪਦੀ ਮਰਜ਼ੀ ਨਾਲ ਆਉਣਗੇ, ਉਹਨਾਂ ਨੂੰ ਆਪਣਾ ਕੋਈ ਜਾਂਦਾ ਵਿਸ਼ਰਾਮ ਕਰਾਉਂਗੇ ਤਾਂ ਤੁਹਾਡੇ ਬਚਨਾਂ 'ਚ ਖੜ੍ਹੇ ਹੁੰਦੇ ਨੇ ਜਿੰਨਾ ਚਿਰ ਤੁਸੀਂ ਭੋਗ ਪ੍ਰਸਾਦ ਦਿੱਤਾ। ਜੇ ਤੁਸੀਂ ਉਹਨਾਂ ਨੂੰ ਵਿਸ਼ਰਾਮ ਨਹੀਂ ਕਰਾਓਗੇ ਤਾਂ ਉਹ ਆਪਦੀ ਮਰਜ਼ੀ ਨਾਲ ਜਾਣਗੇ, ਫਿਰ ਉਹ ਆਉਣਾ ਵੀ ਉਹਨਾਂ ਨੇ ਆਪਦੀ ਮਰਜ਼ੀ ਨਾਲ। ਇਹ ਚੀਜ਼ ਨੋਟ ਕਰ ਲਓ ਦੋਸਤੋ, ਇਹ ਚੀਜ਼ ਨੋਟ ਕਰੋ, ਜਦੋਂ ਭੋਗ ਪ੍ਰਸਾਦ ਦੇਣ ਵੇਲੇ ਤੁਸੀਂ ਹਾਜ਼ਰ ਕਰਦੇ ਹੋ ਤਾਂ ਉਹਨਾਂ ਨੂੰ ਵਿਸਰਾਮ ਵੀ ਕਰਵਾ ਕੇ ਜਾਓ ਵੀ ਹੁਣ ਤੁਸੀਂ ਆਪਣੇ ਸਥਾਨਾਂ 'ਤੇ ਪਹੁੰਚੋ, ਸਾਨੂੰ ਵਿਸਰਾਮ ਕਰਨ ਦੀ ਆਗਿਆ ਦਿਓ ਔਰ ਤੁਸੀਂ ਵਿਸਰਾਮ ਕਰੋ। ਇਹ ਭਾਵ ਜਦੋਂ ਤੁਸੀਂ ਰੱਖੋਗੇ ਨਾ ਤਾਂ ਦੇਖੋਗੇ ਤੁਹਾਡੀ ਸੰਗਤ ਕਦੇ ਵੀ ਕੋਈ ਸੰਗਤ ਨੂੰ ਰੁਕਾਵਟ ਨਹੀਂ ਹੋਊ, ਕਦੇ ਵੀ ਤੁਹਾਡੇ ਕੰਮ ਨਹੀਂ ਰੁਕਣਗੇ। ਉਮੀਦ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਏਗੀ। ਜੇ ਪਸੰਦ ਆਈ ਤਾਂ ਵੀਡੀਓ ਨੂੰ like ਕਰਨਾ, ਸ਼ੇਅਰ ਕਰਨਾ।